ਅੱਜ ਮਹਿਮੂਦਪੁਰ ਵਿੱਚ ਵਾਰਡ ਨੰਬਰ 83 ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਅਸ਼ੋਕ ਪ੍ਰਕਾਸ਼ ਪੱਪੀ ਜੀ ਨੇ ਅੱਜ ਜੋ ਕਿ ਮਹੱਲੇ ਦੀ ਬਹੁਤ ਹੀ ਵੱਡੀ ਪ੍ਰੋਬਲਮ ਸੀਗੀ ਪਾਣੀ, ਸੀਵਰੇਜ ਦੇ ਪਾਣੀ ਦੀ, ਪਾਣੀ ਦੀ ਕਿੱਲਤ ਬਹੁਤ ਸੀ ਤੇ ਗਲੀਆਂ ਬਹੁਤ ਟੁੱਟੀਆਂ ਹੋਈਆਂ ਸੀਗੀਆਂ। ਤੇ ਅੱਜ 41.5 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਜੋ ਕਿ ਮਹੱਲੇ ਦਾ ਵਿਕਾਸ ਹੋ ਰਿਹਾ, ਜਿੱਥੇ ਮੈਂ ਧੰਨਵਾਦ ਕਰਦਾ ਐਮਐਲਏ ਅਸ਼ੋਕ ਪ੍ਰਕਾਸ਼ ਪੱਪੀ ਜੀ ਦਾ, ਵਿਕਾਸ ਪ੍ਰਕਾਸ਼ ਕਾਕੂ ਜੀ ਦਾ, ਜਿਨ੍ਹਾਂ ਨੂੰ ਜੋ ਜੋ ਮਹੱਲੇ ਦੀਆਂ ਪ੍ਰੋਬਲਮਾਂ ਵਾਸਤੇ, ਆਪਣੇ ਵਾਰਡ ਵਾਸਤੇ ਜੋ ਕੁਝ ਵੀ ਉਹਨਾਂ ਨੂੰ ਕਹੀਦਾ ਵਾ, ਉਹ ਪਹਿਲ ਦੇ ਆਧਾਰ ਤੇ ਸਾਡੇ ਨਾਲ ਕਰਵਾਉਂਦੇ ਨੇ। ਤੇ ਜਿੱਥੇ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਉੱਥੇ ਹੀ ਸਾਰਾ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਐਸੇ ਸੇਵਾਦਾਰ ਚੁਣੇ ਨੇ ਹਲਕਾ ਸੈਂਟਰਲ ਵਾਸਤੇ। ਹਲਕੇ ਸੈਂਟਰ ਦੇ ਹੁਣ ਤੱਕ 20 ਕਰੋੜ ਦੇ ਕਾਰਜ ਜੋ ਕਿ ਲੋਕਾਂ ਨੇ ਸੋਚਿਆ ਵੀ ਨਹੀਂ ਸੀ ਕਿ ਇਹ ਵੀ ਕੰਮ ਹੋ ਸਕਦੇ ਨੇ, ਉਹ ਵੀ ਕੰਮ ਐਮਐਲਏ ਸਾਹਿਬ ਦਿਨ ਰਾਤ ਇੱਕ ਲਾ ਕੇ ਕੰਮ ਕਰਵਾ ਰਹੇ ਨੇ। ਤੇ ਉਮੀਦ ਹੈ ਕਿ ਆਉਣ ਵਾਲੇ ਸਮੇਂ ਤੇ ਵੀ ਐਮਐਲਏ ਸਾਹਿਬ ਨੂੰ ਸਾਰੇ ਲੋਕੀ ਆਸ਼ੀਰਵਾਦ ਦੇਣਗੇ ਤੇ ਇੱਦਾਂ ਹੀ ਆਪਣੇ ਹਲਕੇ ਸੈਂਟਰ ਦੀ ਵੱਧ ਤੋਂ ਵੱਧ ਸੇਵਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ।
ਦੇਖੋ, ਇਸ ਵਾਰਡ ਦੇ ਸਾਡੇ ਇੰਚਾਰਜ ਰਾਜੂ ਬੋਰਾ ਜੀ ਔਰ ਸਾਰੇ ਹੀ ਇਸ ਹਲਕੇ ਦੇ ਮੇਰੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਬਜ਼ੁਰਗ ਤੇ ਨੌਜਵਾਨ ਸਾਥੀ, ਸਾਰਿਆਂ ਦੀ ਬਹੁਤ ਦੇਰ ਦੀ ਮੰਗ ਸੀ, ਕਿਉਂਕਿ ਇਹ ਗਲੀਆਂ ਜਿਹੜੀਆਂ ਨੇ ਬਹੁਤ ਪੁਰਾਣੀਆਂ ਬਣੀਆਂ ਹੋਈਆਂ ਸੀ। ਇਹ 41 ਲੱਖ ਦੀ ਲਾਗਤ ਨਾਲ ਗਲੀਆਂ ਤੇ ਪਾਣੀ ਦਾ ਇਹ ਪਾਈਪਾਂ ਦਾ ਕੰਮ ਹੋ ਰਿਹਾ ਔਰ ਆਉਣ ਵਾਲੇ ਟਾਈਮ 'ਚ ਬਾਹਰਲੇ ਪਾਸੇ ਇੱਕ ਟਿਊਬਵੈਲ ਵੀ ਅਸੀਂ ਜਲਦੀ ਇਸ ਮੁਹੱਲੇ ਨੂੰ ਦਾਂਗੇ, ਤਾਂ ਕਿ ਇਹ ਪ੍ਰੋਬਲਮਾਂ ਜਿਹੜੀਆਂ ਪਾਣੀ ਦੀਆਂ ਇਹ ਸੋਲਵ ਕਰਨੀਆਂ ਪਹਿਲਾ ਕੰਮ ਆ ਮੇਰਾ। ਸੈਂਟਰ ਹਲਕੇ 'ਚ 20 ਕਰੋੜ ਦੀ ਲਾਗਤ ਦੇ ਨਾਲ ਮੈਂ ਸਾਰੇ ਹਲਕੇ ਦੇ ਕੰਮ ਕਰਾ ਰਿਹਾ ਵਾਂ। ਹਰ ਰੋਜ਼ ਇੱਕ ਨਵਾਂ ਉਦਘਾਟਨ ਕਰਕੇ ਲੋਕ ਸੇਵਾ 'ਚ ਦੇ ਰਿਹਾ ਵਾਂ।
ਅੱਜ ਵੀ ਮਹੱਲੇ ਦੇ ਲੋਕਾਂ ਨਾਲ ਬਹਿ ਕੇ ਤੁਸੀਂ ਆਪ ਆਮ ਸਹਿਮਤੀ ਬਣਾਈ ਹੈ ਵੀ ਟਿਊਬਵੈਲ ਕਿੱਥੇ ਲੱਗਣਾ?
ਦੇਖੋ, ਇਹਨਾਂ ਲੋਕਾਂ ਦੇ ਤਾਂ ਅਸੀਂ ਬਣਾਏ ਹੋਏ ਆ, ਅਸੀਂ ਕੋਈ ਉੱਪਰੋਂ ਤਾਂ ਆਕਾਸ਼ ਤੋਂ ਕੋਈ ਨਹੀਂ ਉਤਰਿਆ ਹੋਇਆ, ਇਹਨਾਂ ਲੋਕਾਂ ਨੇ ਬਣਾਏ ਆ। ਇਹਨਾਂ ਨੇ ਸਾਡੀ ਸੇਵਾ ਭਾਵਨਾ ਨੂੰ ਪਹਿਲਾਂ ਦੇਖਿਆ ਤੇ ਹੁਣ ਵੀ ਸਾਨੂੰ ਆਸ਼ੀਰਵਾਦ ਦੇਣ ਲਈ ਇਹ ਤਿਆਰ ਨੇ। ਕੰਮ ਕਰਨਾ ਚਾਹੀਦਾ ਬੰਦੇ ਨੂੰ। ਅਸੀਂ ਜਦੋਂ ਵੋਟਾਂ ਮੰਗਣ ਆਉਂਦੇ ਆ, ਉਦੋਂ ਤਾਂ ਇਹਨਾਂ ਦੇ ਕੋਲ ਹੱਥ ਜੋੜਦੇ ਆ, ਬਾਅਦ ਚ ਸਾਡਾ ਕਿਉਂ ਧਰਮ ਕਰਮ ਨਹੀਂ ਬਣਦਾ ਇਹਨਾਂ ਦਾ ਕੰਮ ਕਰਨਾ? ਇਸ ਕਰਕੇ ਕੰਮ ਕਰਨਾ ਵਾ। ਹਲਕਾ ਸੈਂਟਰ ਦੇ ਅੰਦਰ ਜਿਹੜਾ ਜਿਹੜਾ ਇਲਾਕਾ, ਜਿਹੜੀ ਜਿਹੜੀ ਗਲੀ, ਜਿਹੜੇ ਜਿਹੜੇ ਵੋਟਰ ਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਸਾਰੀ ਪੂਰੀ ਕੀਤੀ ਜਾਊਗੀ ਇੱਥੇ।
ਜਿਵੇਂ ਹੁਣੀ ਤੁਸੀਂ ਕਿਹਾ 27 ਤੇ ਵੋਟਾਂ ਅਸੀਂ ਤਾਂ ਮੰਗਣ ਆਣੀ, ਜਿਹੜਾ 11-1100 ਰੁਪਏ ਦਾ।
ਬਿਲਕੁਲ, ਇਹਨਾਂ ਮਾਵਾਂ ਭੈਣਾਂ ਨਾਲ ਵਾਅਦਾ ਵਾ, ਮੈਂ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ, 27 ਦੇ ਅੰਦਰ ਤਾਂ ਵੋਟਾਂ ਮੰਗਣ ਆਵਾਂਗੇ ਜੇ ਹਰ ਮਾਂ ਨੂੰ, ਹਰ ਭੈਣ ਨੂੰ ਜਿਹੜਾ 1000 ਰੁਪਏ ਦਾ ਵਾਅਦਾ 22 ਚ ਕੀਤਾ ਸੀਗਾ, ਉਹ ਵਧਾ ਕੇ, ਕਿਉਂਕਿ ਲੇਟ ਦੇ ਰਹੇ ਆ ਇਹਨਾਂ ਨੂੰ, ਉਹ ਨਾਲ ਪਾ ਕੇ 100 ਰੁਪਈਆ ਹੋਰ 11-1100 ਰੁਪਈਆ ਦੇ ਰਹੇ ਆ ਹਰ ਮਾਂ ਨੂੰ।
ਉਹਨਾਂ ਨੇ ਇੱਕ ਕਿਹਾ ਸੀਗਾ ਪੈਨਸ਼ਨ ਦਾ ਕਿਹਾ ਸੀਗਾ ਜੀ, ਪੈਨਸ਼ਨ ਵਧਾਉਣ ਨੂੰ।
ਦੇਖੋ, ਪੈਨਸ਼ਨਾਂ ਵੀ ਵਧ ਜਾਣੀਆਂ ਨੇ। ਜਦੋਂ ਬਿਜਲੀ ਦਾ ਬਿੱਲ ਆਉਂਦਾ ਸੀਗਾ 4000, 4500, ਤੇ ਹਰ ਬੁੜੀ ਨੂੰ 1100 ਇਹ ਮਿਲਣ ਲੱਗ ਪਿਆ। 5000 ਰੁਪਈਆ ਇੱਕ ਕਿਸਮ ਦਾ ਹਰ ਘਰ ਦਾ ਬੱਚਤ ਵਾਲੇ ਪਾਸੇ ਚੱਲ ਜਾਣਾ। 5000 ਨਾਲ ਵਧੀਆ ਰਸੋਈ ਚੱਲਦੀ ਆ।
ਵਿਧਾਇਕ ਜੀ, ਤਰਨਤਾਰਨ ਜ਼ਿਮਨੀ ਚੋਣ ਵਾਸਤੇ ਵੀ ਅੱਜ ਜਿਹੜੀਆਂ ਵੋਟਾਂ ਪੈ ਰਹੀਆਂ, ਕੀ ਲੱਗਦਾ ਵੀ ਕਿਹੋ ਜਿਹਾ ਰਿਜ਼ਲਟ ਜਿਹੜਾ ਤੁਸੀਂ ਐਕਸਪੈਕਟ ਕਰ ਰਹੇ ਹੋ?
ਵਧੀਆ ਵਧੀਆ ਰਿਜ਼ਲਟ ਆਊਗਾ। ਲੋਕ ਮੰਗਦੇ ਹੁੰਦੇ ਆ 4.75 ਸਾਲ ਬਾਅਦ ਆ ਕੇ, ਜਿਹੜੇ ਪਹਿਲੇ ਸਿਆਸੀ ਬੰਦੇ ਸੀ। ਅਸੀਂ ਗਲੀਆਂ 'ਚ ਫਿਰ ਰਹੇ ਆ, ਲੋਕਾਂ ਦੇ ਵਿੱਚ ਫਿਰ ਰਹੇ ਆ ਔਰ ਹਰ ਬੰਦੇ ਨੂੰ ਇਹ ਪਤਾ ਵਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਕਹਿਣਾ ਵਾ ਵੀ ਵਾਅਦਾ ਉਹ ਕਰਿਓ ਜਿਹੜਾ ਪੂਰਾ ਕਰਨਾ। ਜਿਹੜੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ, ਜਿਹੜੇ ਜਿਹੜੇ ਪੂਰੇ ਕੀਤੇ ਆ, ਅੱਜ ਤਰਨ ਤਾਰਨ ਚ ਵਿਕਾਸ ਦੇ ਤੌਰ ਦੇ ਉੱਤੇ ਵੋਟ ਮੰਗ ਰਹੇ ਆ ਅਸੀਂ।